ਹਾਂਜੀ, ਮੇਰਾ ਅੱਜ ਦਾ ਟੋਪਿਕ ਹੈਗਾ ਹੈ ਭਾਰਤ ਦਾ ਉਪ ਰਾਸ਼ਟਰਪਤੀ ਅਤੇ ਭਾਰਤ ਦੇ ਉਪ ਰਾਸ਼ਟਰਪਤੀ ਨਾਲ ਸੰਬੰਧਿਤ ਆਰਟੀਕਲ ਹੈਗਾ ਹੈ 63। ਇਹਦੇ ਵਿੱਚ ਇਹ ਦੱਸਿਆ ਗਿਆ ਹੈ ਕਿ ਭਾਰਤ ਦਾ ਇੱਕ ਉਪ ਰਾਸ਼ਟਰਪਤੀ ਹੋਵੇਗਾ। ਆਰਟੀਕਲ 64, ਇਹਦੇ ਵਿੱਚ ਇਹ ਦੱਸਿਆ ਗਿਆ ਹੈ ਕਿ ਭਾਰਤ ਦਾ ਉਪ ਰਾਸ਼ਟਰਪਤੀ ਹੀ ਰਾਜ ਸਭਾ ਦਾ ਚੇਅਰਮੈਨ ਹੋਊਗਾ। ਆਰਟੀਕਲ 65 ਵਿੱਚ ਇਹ ਦੱਸਿਆ ਗਿਆ ਵਾ ਕਿ ਜਿਹੜਾ ਭਾਰਤ ਦਾ ਉਪ ਰਾਸ਼ਟਰਪਤੀ ਆ, ਉਹ ਰਾਸ਼ਟਰਪਤੀ ਦੀ ਜਗ੍ਹਾ 'ਤੇ ਕੰਮ ਕਰੂਗਾ। ਆਰਟੀਕਲ 66(3) ਵਿੱਚ ਇਹ ਦੱਸਿਆ ਗਿਆ ਹੈ ਕਿ ਰਾਸ਼ਟਰਪਤੀ ਦੀ ਯੋਗਤਾ ਕਿਹੜੀ ਕਿਹੜੀ ਆ। ਉਹ ਭਾਰਤ ਦਾ ਨਾਗਰਿਕ ਹੋਣਾ ਚਾਹੀਦਾ ਵਾ, ਉਸਦੀ ਉਮਰ 35 ਸਾਲ ਦੀ ਹੋਣੀ ਚਾਹੀਦੀ ਆ ਅਤੇ ਉਹ ਰਾਜ ਸਭਾ ਦਾ ਮੈਂਬਰ ਬਣਨ ਦੀ ਯੋਗਤਾ ਰੱਖਦਾ ਹੋਣਾ ਚਾਹੀਦਾ ਵਾ। ਅਤੇ ਅੱਗੇ ਫਿਰ ਆਰਟੀਕਲ 66(1), ਇਹਦੇ ਵਿੱਚ ਇਹ ਦੱਸਿਆ ਗਿਆ ਵਾ ਕਿ ਜਿਹੜਾ ਉਪ ਰਾਸ਼ਟਰਪਤੀ ਆ, ਉਹਦੀਆਂ ਜਿਹੜੀਆਂ ਚੋਣਾਂ ਵਾ, ਉਹਦੇ ਵਿੱਚ ਕੌਣ ਕੌਣ ਹਿੱਸਾ ਲੈਂਦਾ ਵਾ। ਲੋਕ ਸਭਾ ਅਤੇ ਰਾਜ ਸਭਾ ਦੇ ਜਿਹੜੇ MP ਹੁੰਦੇ ਆ, ਉਹ ਹਿੱਸਾ ਲੈਂਦੇ ਆ। ਅਤੇ ਫਿਰ ਅੱਗੇ ਆਰਟੀਕਲ ਹੈਗਾ 67, ਇਹਦੇ ਵਿੱਚ ਇਹ ਦੱਸਿਆ ਗਿਆ ਵਾ ਕਿ ਰਾਸ਼ਟਰਪਤੀ ਦਾ ਕਾਰਜਕਾਲ 5 ਸਾਲ ਦਾ ਹੋਊਗਾ। ਅੱਗੇ ਆਰਟੀਕਲ ਆਉਂਦਾ 68, ਇਹਦੇ ਵਿੱਚ ਇਹ ਦੱਸਿਆ ਗਿਆ ਵਾ ਕਿ ਜੇਕਰ ਇਹ ਉਪ ਰਾਸ਼ਟਰਪਤੀ ਦਾ ਅਹੁਦਾ ਖਾਲੀ ਪਿਆ ਵਾ ਤਾਂ ਉਹ ਚੋਣਾਂ ਕਿਵੇਂ ਕਰਵਾਉਣੀਆਂ ਵਾ। ਅੱਗੇ ਆਰਟੀਕਲ 69 ਆਉਂਦਾ ਵਾ, ਇਹਦੇ ਵਿੱਚ ਇਹ ਦੱਸਿਆ ਗਿਆ ਕਿ ਰਾਸ਼ਟਰਪਤੀ ਜਿਹੜੀ ਆ ਸਹੁੰ ਕਿੱਦਾਂ ਚੁੱਕਦਾ ਵਾ। ਅਤੇ ਅੱਗੇ ਆਉਂਦਾ ਵਾ ਆਰਟੀਕਲ 70, ਇਹਦੇ ਵਿੱਚ ਇਹ ਦੱਸਿਆ ਗਿਆ ਵਾ ਕਿ ਜੇਕਰ ਰਾਸ਼ਟਰਪਤੀ ਵੀ ਨਹੀਂ ਹੈਗਾ, ਉਹਦੀ ਜਗ੍ਹਾ 'ਤੇ ਉਪ ਰਾਸ਼ਟਰਪਤੀ ਕੰਮ ਕਰੇਗਾ। ਜੇਕਰ ਉਪ ਰਾਸ਼ਟਰਪਤੀ ਵੀ ਨਹੀਂ ਹੈਗਾ, ਉਹਦੀ ਜਗ੍ਹਾ 'ਤੇ CJI ਕੰਮ ਕਰੇਗਾ। ਅਤੇ ਅੱਗੇ ਹੈਗਾ ਹੈ ਆਰਟੀਕਲ 71, ਅਤੇ ਇਹਦੇ ਵਿੱਚ ਇਹ ਦੱਸਿਆ ਗਿਆ ਵਾ ਕਿ ਜੇਕਰ ਰਾਸ਼ਟਰਪਤੀ ਜਾਂ ਉਪ ਰਾਸ਼ਟਰਪਤੀ ਦੀਆਂ ਚੋਣਾਂ ਵਿੱਚ ਕੋਈ ਵਿਵਾਦ ਪੈਦਾ ਹੁੰਦਾ ਹੈ ਤਾਂ ਉਸ ਦੀ ਜਿਹੜੀ ਕਾਰਵਾਈ ਆ, ਉਹ ਸੁਪਰੀਮ ਕੋਰਟ ਵਿੱਚ ਕੀਤੀ ਜਾਂਦੀ ਹੈ। So thank you.